ਤੁਸੀਂ ਦੇਖ ਰਹੇ ਹੋ dainiksavera TV। Batala ਦੇ ਵਿੱਚ ਪੰਚਾਂ ਸਰਪੰਚਾਂ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਜਿਹੜੇ ਆ ਉਹ ਡੇਰਾ ਬਾਬਾ ਨਾਨਕ ਦੇ ਐਮਐਲਏ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਨੇ, ਜਿੱਥੇ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ 65,000 ਤੋਂ ਵੱਧ ਲੋਕ ਇਸ ਦਾ ਫਾਇਦਾ ਲੈ ਚੁੱਕੇ ਨੇ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਸਰਕਾਰ ਪਿੰਡਾਂ ਚੋਂ, ਸ਼ਹਿਰਾਂ ਚੋਂ, ਕਸਬਿਆਂ ਚੋਂ ਚੱਲਿਆ ਕਰੂਗੀ। ਅਸੀਂ ਉਸ ਵਾਅਦੇ ਤੇ ਵੀ ਪੂਰੇ ਉਤਰ ਰਹੇ ਹਾਂ। ਸਰਕਾਰ ਤੁਹਾਡੇ ਦੁਆਰ ਦੇ ਨਾਂ ਤੇ ਅਫਸਰ ਪਹਿਲਾਂ ਹੀ ਜਾ ਰਹੇ ਨੇ, ਪਿੰਡਾਂ ਜਾ ਰਹੇ ਨੇ, ਡੀਸੀ ਜਾ ਰਹੇ ਨੇ, ਐਸਡੀਐਮ, ਤਹਿਸੀਲਦਾਰ, ਬਹੁਤ ਸਾਰੀ ਜਗ੍ਹਾ ਤੇ ਤਹਿਸੀਲ ਰਜਿਸਟਰੀਆਂ ਵੀ ਹੋ ਰਹੀਆਂ ਨੇ, ਆਧਾਰ ਕਾਰਡ ਦੇ ਕੰਮ ਹੋ ਰਹੇ ਨੇ, ਜੋ ਵੀ ਲੋਕਾਂ ਦੇ ਕੰਮ ਨੇ।
ਗੁਰਦੀਪ ਸਿੰਘ ਰੰਧਾਵਾ ਪਹੁੰਚੇ ਸਨ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਵੱਲੋਂ ਜਿਹੜਾ ਉਹ ਅਕਾਲੀ ਦਲ ਦੇ ਵਿਰੁੱਧ ਫਤਵਾ ਜਿਹੜਾ ਦਿੱਤਾ ਗਿਆ, ਉਹਦੇ ਤੇ ਖੁੱਲ੍ਹ ਕੇ ਬੋਲੇ। ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਵਾ ਅਕਾਲ ਤਖਤ ਦੇ ਮਾਫੀ ਮੰਗੀ ਹੈ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਉਹਨਾਂ ਨੇ ਬੜਾ ਵੱਡਾ ਗੁਨਾਹ ਕੀਤਾ ਹੈ। ਗੁਨਾਹ ਦੀ ਮਾਫੀ ਕੁਦਰਤ ਦੀ ਜਿਹੜੀ ਪ੍ਰਮਾਤਮਾ ਦੀ ਅਦਾਲਤ ਆ, ਉਹਦੇ ਚੋਂ ਗੁਨਾਹ ਦੀ ਮਾਫੀ ਮਿਲਦੀ ਹੈ। ਬੰਦੇ ਨੇ ਕੀ ਗੁਨਾਹ ਦੀ ਮਾਫੀ ਦੇਣੀ ਹੈ ਜੀ? ਜਿਹੜਾ ਲੋਕਾਂ ਨੂੰ ਬੜੇ ਲੰਮੇ ਸਮੇਂ ਤੋਂ ਸੀਗਾ ਕਿ ਇਹ ਜਿਹੜੇ ਵੱਡੇ ਵੱਡੇ ਜਿਹੜੇ ਅਕਾਲੀ ਦਲ ਦੀ ਸਰਕਾਰ 'ਚ ਜਿਹੜੇ ਕਾਂਡ ਵਾਪਰੇ ਨੇ, ਉਹ ਕੌਣ ਆ? ਅੱਜ ਤੱਕ ਉਹ ਮੰਨੇ ਨਹੀਂ, ਕੋਰਟਾਂ ਕਚਹਿਰੀਆਂ 'ਚ ਮੰਨੇ ਨਹੀਂ, ਔਰ ਸਰਵਉੱਚ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਤੇ ਉਹ ਮੰਨ ਕੇ ਗਏ ਨੇ। ਔਰ ਜੈਸ ਜਾਂ ਨੋ 'ਚ ਫੈਸਲਾ ਹੋਇਆ। ਜਥੇਦਾਰ ਸਾਹਿਬ ਨੇ ਕਿਹਾ ਜੈਸ ਜਾਂ ਨੋ 'ਚ ਫੈਸਲਾ ਦਿਓ, ਨੋ ਆਰਗੂਮੈਂਟ ਕਰਨਾ ਹੈ। ਠੀਕ ਹੈ ਜੀ। ਉਹਦੇ 'ਚ ਸਾਰੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਉਹ ਸਾਰਿਆਂ ਨੇ ਇਹਨਾਂ ਦਾ ਚਿਹਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੱਲ੍ਹ ਦੇਖ ਲਿਆ। ਇਸ ਕਰਕੇ ਮੈਂ ਹਮੇਸ਼ਾ ਕਹਿੰਦਾ ਰਿਹਾ, ਦੋ ਅਦਾਲਤਾਂ ਹੁੰਦੀਆਂ, ਇੱਕ ਲੋਕਾਂ ਦੀ ਅਦਾਲਤ ਹੈ, ਇੱਕ ਪ੍ਰਮਾਤਮਾ ਦੀ ਅਦਾਲਤ ਹੈ। ਲੋਕਾਂ ਦੀ ਅਦਾਲਤ ਚੋਂ ਮਾਫੀ ਮਿਲੇ ਨਾ ਮਿਲੇ, ਪ੍ਰਮਾਤਮਾ ਦੀ ਅਦਾਲਤ ਚੋਂ ਮਾਫੀ ਮਿਲਣੀ ਜ਼ਰੂਰੀ ਹੈ। ਸੰਗਤ ਮਾਫੀ ਦੇਗੀ ਤਾਂ ਫਿਰ ਅਕਾਲੀ ਦਲ ਨੂੰ ਮਾਫੀ ਮਿਲਣੀ, ਅਦਰਵਾਈਜ਼ ਮਾਫੀ ਨਹੀਂ ਮਿਲਣੀ।
ਨਵਯੁਕਤ ਐਮਐਲਏ, ਨਵਯੁਕਤ ਪੰਚਾਂ ਸਰਪੰਚਾਂ ਨੂੰ ਜਿਹੜਾ ਵਾ ਉਹ ਅੱਜ ਪ੍ਰੋਗਰਾਮ ਦੇ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਸਰਪੰਚਾਂ ਨੂੰ ਆਪਾਂ ਸਹੁੰ ਚੁਕਾਉਣ ਆਏ ਆ। ਮੇਰੀ ਇਹੀ ਸਰਪੰਚਾਂ ਨੂੰ ਬੇਨਤੀ ਆ, ਅਪੀਲ ਵੀ ਹੈ ਕਿ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ, ਤੁਹਾਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ। ਤੁਸੀਂ ਇਹ ਜਿਹੜੀ ਜ਼ਿੰਮੇਵਾਰੀ ਹੈ ਬੜੀ ਇਮਾਨਦਾਰੀ ਨਾਲ ਤਾਂ ਲੋਕਾਂ ਦੀ ਸੇਵਾ ਭਾਵਨਾ ਨਾਲ ਨਿਭਾਉਣੀ ਹੈ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।